ਨਤੀਜੇ ਹੋਣਗੇ ਇਹ ਤਾਂ ਲੋਕ ਹੀ ਦੱਸਣਗੇ, ਫੈਸਲਾ ਲੋਕਾਂ ਦਾ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਜ਼ਰੂਰ ਸਾਨੂੰ ਵਿਚਾਰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਕੌਣ ਜਿੱਤ ਰਿਹਾ ਤੁਹਾਡੇ ਇਲਾਕੇ ਦੇ ਵਿੱਚੋਂ। ਹੌਟ ਸੀਟਸ ਦੀ ਗੱਲ ਕਰ ਲਈਏ ਤਾਂ ਸੰਗਰੂਰ ਸਭ ਤੋਂ ਜਿਹੜੀ ਆ ਵੱਡੀ ਹੌਟ ਸੀਟ ਬਣੀ ਹੋਈ ਹੈ। ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ। ਤਾਂ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਜ਼ਰੂਰ ਸਾਨੂੰ ਵਿਚਾਰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਕੌਣ ਜਿੱਤ ਰਿਹਾ ਤੁਹਾਡੇ ਇਲਾਕੇ ਦੇ ਵਿੱਚੋਂ। ਹੌਟ ਸੀਟਸ ਦੀ ਗੱਲ ਕਰ ਲਈਏ ਤਾਂ ਸੰਗਰੂਰ ਸਭ ਤੋਂ ਜਿਹੜੀ ਆ ਵੱਡੀ ਹੌਟ ਸੀਟ ਬਣੀ ਹੋਈ ਹੈ। ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ। ਤਾਂ ਕੜਾ ਮੁਕਾਬਲਾ, ਤਿੱਖਾ ਮੁਕਾਬਲਾ ਉੱਥੇ ਹੁੰਦਾ ਹੋਇਆ ਇਹਨਾਂ ਤਿੰਨਾਂ ਦੇ ਵਿੱਚ ਨਜ਼ਰ ਆਇਆ। ਘੱਟੋ ਘੱਟ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚ ਲਗਾਤਾਰ ਮੁਕਾਬਲਾ ਚੱਲ ਰਿਹਾ। ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਕਿ ਕਿਸ ਦੀ ਜਿੱਤ ਹੋ ਸਕਦੀ ਹੈ ਸੰਗਰੂਰ ਤੋਂ। ਉਧਰੋਂ ਹੀ ਜੇਕਰ ਗੱਲ ਕਰੀਏ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਬਹੁਤ ਚਰਚਾ ਦੇ ਵਿੱਚ ਰਹੇ। ਕੀ ਅੰਮ੍ਰਿਤਪਾਲ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਫਿਰੋਜ਼ਪੁਰ ਦੀ ਗੱਲ ਕਰ ਲੈਂਦੇ ਹਾਂ। ਫਿਰੋਜ਼ਪੁਰ ਤੋਂ ਅਕਾਲੀ ਦਲ ਤੋਂ ਬੌਬੀ ਮਾਨ ਹੋ ਗਏ, ਜ਼ੋਰਾ ਸਿੰਘ ਮਾਨ ਦੇ ਪੁੱਤਰ ਨੇ। ਉਧਰ ਹੀ ਆਮ ਆਦਮੀ ਪਾਰਟੀ ਤੋਂ ਕਾਕਾ ਬਰਾੜ ਤੇ ਨਾਲ ਦੀ ਨਾਲ ਸ਼ੇਰ ਸਿੰਘ ਘੁਬਾਇਆ ਕਾਂਗਰਸ ਤੋਂ ਨੇ। ਭਾਜਪਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਕਈ ਵਾਰ ਸੱਤਾ ਦੇ ਵਿੱਚ ਰਹਿ ਚੁੱਕੇ ਨੇ ਉਹ। ਤਾਂ ਕਿਸ ਦੀ ਜਿੱਤ ਹੋਏਗੀ ਫਿਰੋਜ਼ਪੁਰ ਵਾਲਿਓ? ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਸਕਦੇ ਹੋ। ਬਠਿੰਡੇ ਤੋਂ lakha sidhana ਤੋਂ ਲੈ ਕੇ ਹਰਸਿਮਰਤ ਕੌਰ ਬਾਦਲ ਤੱਕ ਸਾਰੇ ਚਰਚਾ ਦੇ ਵਿੱਚ ਨੇ। ਕਿਹਾ ਜਾ ਰਿਹਾ ਕਿ ਅਕਾਲੀ ਦਲ ਦਾ ਪੱਲੜਾ ਭਾਰੀ ਹੈ, ਜੀਤ ਮਹਿੰਦਰ ਸਿੰਘ ਸਿੱਧੂ ਤੇ ਪਰਮਪਾਲ ਕੌਰ ਪਿੱਛੇ ਰਹਿ ਗਏ। ਤੁਸੀਂ ਕਮੈਂਟ ਸੈਕਸ਼ਨ 'ਚ ਵਿਚਾਰ ਲਿਖੋ, ਬਠਿੰਡੇ ਵਾਲਿਓ ਕਿਸ ਦਾ ਬਟਨ ਨੱਪ ਕੇ ਆਏ ਹੋ ਇਸ ਵਾਰ? ਤਾਂ ਉਧਰ ਹੀ ਸੁਖਜਿੰਦਰ ਰੰਧਾਵਾ ਤੇ ਹੋਰ ਬਹੁਤ ਸਾਰੇ ਉਮੀਦਵਾਰ ਇਸ ਵਾਰ ਚਰਚਾ ਦੇ ਵਿੱਚ ਰਹੇ। ਲੁਧਿਆਣਾ ਤੋਂ ਰਾਜਾ ਵੜਿੰਗ, ਕੱਲ ਰਾਤ ਉਹਨਾਂ ਨੇ ਸ਼ਰਾਬ ਫੜੀ, ਉਦੋਂ ਵੀ ਸੁਰਖੀਆਂ ਬਣੀਆਂ। ਉਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦੇ ਪੈਲਸ ਦੇ ਵਿੱਚ ਕੁਝ ਪੇਟੀਆਂ ਸ਼ਰਾਬ ਦੀਆਂ ਮਿਲੀਆਂ, ਸ਼ਰਾਬ ਵੰਡੀ ਜਾ ਰਹੀ ਹੈ। ਤਾਂ ਰਾਜਾ ਵੜਿੰਗ, ਲੁਧਿਆਣੇ ਵਾਲਿਓ ਤੁਸੀਂ ਵੀ ਦੱਸੋ, ਰਵਨੀਤ ਬਿੱਟੂ, ਰਾਜਾ ਵੜਿੰਗ ਜਾਂ ਫਿਰ ਪੱਪੀ, ਕਿਸ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਤੁਸੀਂ ਜ਼ਰੂਰ ਆਪਣੇ ਵਿਚਾਰ ਲਿਖੋ। ਤੇ ਜ਼ਰੂਰੀ ਨਹੀਂ ਮੈਂ ਜਿਹੜੇ ਹਲਕਿਆਂ ਦੇ ਨਾਮ ਲਏ, ਤੁਸੀਂ Punjab ਤੋਂ ਸਾਡੇ ਨਾਲ ਜਿੱਥੋਂ ਵੀ ਜੁੜੇ ਹੋ, ਅਨੰਦਪੁਰ ਸਾਹਿਬ ਤੋਂ, ਜਲੰਧਰ ਤੋਂ, ਜਿੱਥੋਂ ਵੀ ਤੁਸੀਂ ਜੁੜੇ ਹੋ, ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਤੇ ਆਪਣੇ ਉਮੀਦਵਾਰ ਦਾ ਨਾਮ ਜ਼ਰੂਰ ਲਿਖੋ। ਅੰਮ੍ਰਿਤਸਰ ਵਾਲਿਓ, ਗੁਰੂ ਨਗਰੀ ਵਾਲਿਓ, ਤੁਸੀਂ ਦੱਸੋ ਗੁਰਜੀਤ ਔਜਲਾ ਜਿੱਤੇਗਾ, ਕਿਸ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਵਿਚਾਰ ਲਿਖ ਕੇ ਦੱਸੋ ਕਿ ਤੁਸੀਂ ਕਿਸ ਨੂੰ ਵੋਟ ਪਾ ਕੇ ਆਏ ਹੋ ਜਾਂ ਵੋਟ ਪਾਣ ਜਾਂ। ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ। ਤਾਂ ਕੜਾ ਮੁਕਾਬਲਾ, ਤਿੱਖਾ ਮੁਕਾਬਲਾ ਉੱਥੇ ਹੁੰਦਾ ਹੋਇਆ ਇਹਨਾਂ ਤਿੰਨਾਂ ਦੇ ਵਿੱਚ ਨਜ਼ਰ ਆਇਆ। ਘੱਟੋ ਘੱਟ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚ ਲਗਾਤਾਰ ਮੁਕਾਬਲਾ ਚੱਲ ਰਿਹਾ। ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਕਿ ਕਿਸ ਦੀ ਜਿੱਤ ਹੋ ਸਕਦੀ ਹੈ ਸੰਗਰੂਰ ਤੋਂ। ਉਧਰੋਂ ਹੀ ਜੇਕਰ ਗੱਲ ਕਰੀਏ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਬਹੁਤ ਚਰਚਾ ਦੇ ਵਿੱਚ ਰਹੇ। ਕੀ ਅੰਮ੍ਰਿਤਪਾਲ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਫਿਰੋਜ਼ਪੁਰ ਦੀ ਗੱਲ ਕਰ ਲੈਂਦੇ ਹਾਂ। ਫਿਰੋਜ਼ਪੁਰ ਤੋਂ ਅਕਾਲੀ ਦਲ ਤੋਂ ਬੌਬੀ ਮਾਨ ਹੋ ਗਏ, ਜ਼ੋਰਾ ਸਿੰਘ ਮਾਨ ਦੇ ਪੁੱਤਰ ਨੇ। ਉਧਰ ਹੀ ਆਮ ਆਦਮੀ ਪਾਰਟੀ ਤੋਂ ਕਾਕਾ ਬਰਾੜ ਤੇ ਨਾਲ ਦੀ ਨਾਲ ਸ਼ੇਰ ਸਿੰਘ ਘੁਬਾਇਆ ਕਾਂਗਰਸ ਤੋਂ ਨੇ। ਭਾਜਪਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਕਈ ਵਾਰ ਸੱਤਾ ਦੇ ਵਿੱਚ ਰਹਿ ਚੁੱਕੇ ਨੇ ਉਹ। ਤਾਂ ਕਿਸ ਦੀ ਜਿੱਤ ਹੋਏਗੀ ਫਿਰੋਜ਼ਪੁਰ ਵਾਲਿਓ? ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਸਕਦੇ ਹੋ। ਬਠਿੰਡੇ ਤੋਂ lakha sidhana ਤੋਂ ਲੈ ਕੇ ਹਰਸਿਮਰਤ ਕੌਰ ਬਾਦਲ ਤੱਕ ਸਾਰੇ ਚਰਚਾ ਦੇ ਵਿੱਚ ਨੇ। ਕਿਹਾ ਜਾ ਰਿਹਾ ਕਿ ਅਕਾਲੀ ਦਲ ਦਾ ਪੱਲੜਾ ਭਾਰੀ, ਅਜੀਤ ਮਹਿੰਦਰ ਸਿੰਘ ਸਿੱਧੂ ਤੇ ਪਰਮਪਾਲ ਕੌਰ ਪਿੱਛੇ ਰਹਿ ਗਏ। ਤੁਸੀਂ ਕਮੈਂਟ ਸੈਕਸ਼ਨ 'ਚ ਵਿਚਾਰ ਲਿਖੋ, ਬਠਿੰਡੇ ਵਾਲਿਓ ਕਿਸ ਦਾ ਬਟਨ ਨੱਪ ਕੇ ਆਏ ਹੋ ਇਸ ਵਾਰ? ਤਾਂ ਉਧਰ ਹੀ ਸੁਖਜਿੰਦਰ ਰੰਧਾਵਾ ਤੇ ਹੋਰ ਬਹੁਤ ਸਾਰੇ ਉਮੀਦਵਾਰ ਇਸ ਵਾਰ ਚਰਚਾ ਦੇ ਵਿੱਚ ਰਹੇ। ਲੁਧਿਆਣਾ ਤੋਂ ਰਾਜਾ, ਤੁਸੀਂ ਵੀ ਜ਼ਰੂਰ ਸਾਨੂੰ ਵਿਚਾਰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਕੌਣ ਜਿੱਤ ਰਿਹਾ ਤੁਹਾਡੇ ਇਲਾਕੇ ਦੇ ਵਿੱਚੋਂ। ਹੌਟ ਸੀਟਸ ਦੀ ਗੱਲ ਕਰ ਲਈਏ ਤਾਂ ਸੰਗਰੂਰ ਸਭ ਤੋਂ ਜਿਹੜੀ ਆ ਵੱਡੀ ਹੌਟ ਸੀਟ ਬਣੀ ਹੋਈ ਹੈ। ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ, ਤਾਂ ਕੜਾ ਮੁਕਾਬਲਾ, ਤਿੱਖਾ ਮੁਕਾਬਲਾ ਉੱਥੇ ਹੁੰਦਾ ਹੋਇਆ ਇਹਨਾਂ ਤਿੰਨਾਂ ਦੇ ਵਿੱਚ ਨਜ਼ਰ ਆਇਆ। ਘੱਟੋ ਘੱਟ ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚ ਲਗਾਤਾਰ ਮੁਕਾਬਲਾ ਚੱਲ ਰਿਹਾ। ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਕਿ ਕਿਸ ਦੀ ਜਿੱਤ ਹੋ ਸਕਦੀ ਹੈ ਸੰਗਰੂਰ ਤੋਂ। ਉਧਰੋਂ ਹੀ ਜੇਕਰ ਗੱਲ ਕਰੀਏ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਬਹੁਤ ਚਰਚਾ ਦੇ ਵਿੱਚ ਰਹੇ, ਕੀ ਅੰਮ੍ਰਿਤਪਾਲ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਫਿਰੋਜ਼ਪੁਰ ਦੀ ਗੱਲ ਕਰ ਲੈਂਦੇ ਹਾਂ। ਫਿਰੋਜ਼ਪੁਰ ਤੋਂ ਅਕਾਲੀ ਦਲ ਤੋਂ ਬੌਬੀ ਮਾਨ ਹੋ ਗਏ, ਜ਼ੋਰਾ ਸਿੰਘ ਮਾਨ ਦੇ ਪੁੱਤਰ ਨੇ। ਉਧਰ ਹੀ ਆਮ ਆਦਮੀ ਪਾਰਟੀ ਤੋਂ ਕਾਕਾ ਬਰਾੜ ਤੇ ਨਾਲ ਦੀ ਨਾਲ ਸ਼ੇਰ ਸਿੰਘ ਘੁਬਾਇਆ ਕਾਂਗਰਸ ਤੋਂ ਨੇ। ਭਾਜਪਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਕਈ ਵਾਰ ਸੱਤਾ ਦੇ ਵਿੱਚ ਰਹਿ ਚੁੱਕੇ ਨੇ ਉਹ। ਤਾਂ ਕਿਸ ਦੀ ਜਿੱਤ ਹੋਏਗੀ ਫਿਰੋਜ਼ਪੁਰ ਵਾਲਿਓ? ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਸਕਦੇ ਹੋ। ਬਠਿੰਡੇ ਤੋਂ lakha sidhana ਤੋਂ ਲੈ ਕੇ ਹਰਸਿਮਰਤ ਕੌਰ ਬਾਦਲ ਤੱਕ ਸਾਰੇ ਚਰਚਾ ਦੇ ਵਿੱਚ ਨੇ। ਕਿਹਾ ਜਾ ਰਿਹਾ ਕਿ ਅਕਾਲੀ ਦਲ ਦਾ ਪੱਲੜਾ ਭਾਰੀ, ਅਜੀਤ ਮਹਿੰਦਰ ਸਿੰਘ ਸਿੱਧੂ ਤੇ ਪਰਮਪਾਲ ਕੌਰ ਪਿੱਛੇ ਰਹਿ ਗਏ। ਤੁਸੀਂ ਕਮੈਂਟ ਸੈਕਸ਼ਨ 'ਚ ਵਿਚਾਰ ਲਿਖੋ, ਬਠਿੰਡੇ ਵਾਲਿਓ ਕਿਸ ਦਾ ਬਟਨ ਨੱਪ ਕੇ ਆਏ ਹੋ ਇਸ ਵਾਰ? ਤਾਂ ਉਧਰ ਹੀ ਸੁਖਜਿੰਦਰ ਰੰਧਾਵਾ ਤੇ ਹੋਰ ਬਹੁਤ ਸਾਰੇ ਉਮੀਦਵਾਰ ਇਸ ਵਾਰ ਚਰਚਾ ਦੇ ਵਿੱਚ ਰਹੇ। ਲੁਧਿਆਣਾ ਤੋਂ ਰਾਜਾ ਵੜਿੰਗ, ਕੱਲ ਰਾਤ ਉਹਨਾਂ ਨੇ ਸ਼ਰਾਬ ਫੜੀ, ਉਦੋਂ ਵੀ ਸੁਰਖੀਆਂ ਬਣੀਆਂ। ਉਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦੇ ਪੈਲਸ ਦੇ ਵਿੱਚ ਕੁਝ ਪੇਟੀਆਂ ਸ਼ਰਾਬ ਦੀਆਂ ਮਿਲੀਆਂ, ਸ਼ਰਾਬ ਵੰਡੀ ਜਾ ਰਹੀ ਹੈ। ਤਾਂ ਰਾਜਾ ਵੜਿੰਗ, ਲੁਧਿਆਣੇ ਵਾਲਿਓ ਤੁਸੀਂ ਵੀ ਦੱਸੋ, ਰਵਨੀਤ ਬਿੱਟੂ, ਰਾਜਾ ਵੜਿੰਗ ਜਾਂ ਫਿਰ ਪੱਪੀ, ਕਿਸ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਤੁਸੀਂ ਜ਼ਰੂਰ ਆਪਣੇ ਵਿਚਾਰ ਲਿਖੋ। ਤੇ ਜ਼ਰੂਰੀ ਨਹੀਂ ਮੈਂ ਜਿਹੜੇ ਹਲਕਿਆਂ ਦੇ ਨਾਮ ਲਏ, ਤੁਸੀਂ Punjab ਤੋਂ ਸਾਡੇ ਨਾਲ ਜਿੱਥੋਂ ਵੀ ਜੁੜੇ ਹੋ, ਅਨੰਦਪੁਰ ਸਾਹਿਬ ਤੋਂ, ਜਲੰਧਰ ਤੋਂ, ਜਿੱਥੋਂ ਵੀ ਤੁਸੀਂ ਜੁੜੇ ਹੋ, ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਤੇ ਆਪਣੇ ਉਮੀਦਵਾਰ ਦਾ ਨਾਮ ਜ਼ਰੂਰ ਲਿਖੋ। ਅੰਮ੍ਰਿਤਸਰ ਵਾਲਿਓ, ਗੁਰੂ ਨਗਰੀ ਵਾਲਿਓ, ਤੁਸੀਂ ਦੱਸੋ ਗੁਰਜੀਤ ਔਜਲਾ ਜਿੱਤੇਗਾ, ਕਿਸ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਵਿਚਾਰ ਲਿਖ ਕੇ ਦੱਸੋ ਕਿ ਤੁਸੀਂ ਕਿਸ ਨੂੰ ਵੋਟ ਪਾ ਕੇ ਆਏ ਹੋ ਜਾਂ ਵੋਟ ਪਾਣ ਜਾਂ ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ, ਤਾਂ ਕੜਾ ਮੁਕਾਬਲਾ, ਤਿੱਖਾ ਮੁਕਾਬਲਾ ਉੱਥੇ ਹੁੰਦਾ ਹੋਇਆ ਇਹਨਾਂ ਤਿੰਨਾਂ ਦੇ ਵਿੱਚ ਨਜ਼ਰ ਆਇਆ।
ਘੱਟੋ ਘੱਟ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਵੀ ਜ਼ਰੂਰ ਸਾਨੂੰ ਵਿਚਾਰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਕੌਣ ਜਿੱਤ ਰਿਹਾ ਤੁਹਾਡੇ ਇਲਾਕੇ ਦੇ ਵਿੱਚੋਂ। ਹੌਟ ਸੀਟਸ ਦੀ ਗੱਲ ਕਰ ਲਈਏ ਤਾਂ ਸੰਗਰੂਰ ਸਭ ਤੋਂ ਜਿਹੜੀ ਆ ਵੱਡੀ ਹੌਟ ਸੀਟ ਬਣੀ ਹੋਈ ਹੈ। ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ, ਤਾਂ ਕੜਾ ਮੁਕਾਬਲਾ, ਤਿੱਖਾ ਮੁਕਾਬਲਾ ਉੱਥੇ ਹੁੰਦਾ ਹੋਇਆ ਇਹਨਾਂ ਤਿੰਨਾਂ ਦੇ ਵਿੱਚ ਨਜ਼ਰ ਆਇਆ। ਘੱਟੋ ਘੱਟ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚ ਲਗਾਤਾਰ ਮੁਕਾਬਲਾ ਚੱਲ ਰਿਹਾ। ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਕਿ ਕਿਸ ਦੀ ਜਿੱਤ ਹੋ ਸਕਦੀ ਹੈ ਸੰਗਰੂਰ ਤੋਂ। ਉਧਰੋਂ ਹੀ ਜੇਕਰ ਗੱਲ ਕਰੀਏ ਖਡੂਰ ਸਾਹਿਬ ਤੋਂ, ਅੰਮ੍ਰਿਤਪਾਲ ਬਹੁਤ ਚਰਚਾ ਦੇ ਵਿੱਚ ਰਹੇ। ਕੀ ਅੰਮ੍ਰਿਤਪਾਲ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਵਿਚਾਰ ਜ਼ਰੂਰ ਲਿਖੋ। ਫਿਰੋਜ਼ਪੁਰ ਦੀ ਗੱਲ ਕਰ ਲੈਂਦੇ ਹਾਂ। ਫਿਰੋਜ਼ਪੁਰ ਤੋਂ ਅਕਾਲੀ ਦਲ ਤੋਂ ਬੌਬੀ ਮਾਨ ਹੋ ਗਏ, ਜ਼ੋਰਾ ਸਿੰਘ ਮਾਨ ਦੇ ਪੁੱਤਰ ਨੇ। ਉਧਰ ਹੀ ਆਮ ਆਦਮੀ ਪਾਰਟੀ ਤੋਂ ਕਾਕਾ ਬਰਾੜ ਤੇ ਨਾਲ ਦੀ ਨਾਲ ਸ਼ੇਰ ਸਿੰਘ ਘੁਬਾਇਆ ਕਾਂਗਰਸ ਤੋਂ ਨੇ। ਭਾਜਪਾ ਤੋਂ ਰਾਣਾ ਗੁਰਮੀਤ ਸਿੰਘ ਸੋਢੀ ਕਈ ਵਾਰ ਸੱਤਾ ਦੇ ਵਿੱਚ ਰਹਿ ਚੁੱਕੇ ਨੇ ਉਹ। ਤਾਂ ਕਿਸ ਦੀ ਜਿੱਤ ਹੋਏਗੀ ਫਿਰੋਜ਼ਪੁਰ ਵਾਲਿਓ? ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਲਿਖ ਸਕਦੇ ਹੋ। ਬਠਿੰਡੇ ਤੋਂ lakha sidhana ਤੋਂ ਲੈ ਕੇ ਹਰਸਿਮਰਤ ਕੌਰ ਬਾਦਲ ਤੱਕ ਸਾਰੇ ਚਰਚਾ ਦੇ ਵਿੱਚ ਨੇ। ਕਿਹਾ ਜਾ ਰਿਹਾ ਕਿ ਅਕਾਲੀ ਦਲ ਦਾ ਪੱਲੜਾ ਭਾਰੀ ਹੈ, ਜੀਤ ਮਹਿੰਦਰ ਸਿੰਘ ਸਿੱਧੂ ਤੇ ਪਰਮਪਾਲ ਕੌਰ ਪਿੱਛੇ ਰਹਿ ਗਏ। ਤੁਸੀਂ ਕਮੈਂਟ ਸੈਕਸ਼ਨ 'ਚ ਵਿਚਾਰ ਲਿਖੋ, ਬਠਿੰਡੇ ਵਾਲਿਓ ਕਿਸ ਦਾ ਬਟਨ ਨੱਪ ਕੇ ਆਏ ਹੋ ਇਸ ਵਾਰ? ਤਾਂ ਉਧਰ ਹੀ ਸੁਖਜਿੰਦਰ ਰੰਧਾਵਾ ਤੇ ਹੋਰ ਬਹੁਤ ਸਾਰੇ ਉਮੀਦਵਾਰ ਇਸ ਵਾਰ ਚਰਚਾ ਦੇ ਵਿੱਚ ਰਹੇ। ਲੁਧਿਆਣਾ ਤੋਂ ਰਾਜਾ ਵੜਿੰਗ, ਕੱਲ ਰਾਤ ਉਹਨਾਂ ਨੇ ਸ਼ਰਾਬ ਫੜੀ, ਉਦੋਂ ਵੀ ਸੁਰਖੀਆਂ ਬਣੀਆਂ। ਉਹਨਾਂ ਦਾ ਕਹਿਣਾ ਸੀ ਕਿ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਦੇ ਪੈਲਸ ਦੇ ਵਿੱਚ ਕੁਝ ਪੇਟੀਆਂ ਸ਼ਰਾਬ ਦੀਆਂ ਮਿਲੀਆਂ, ਸ਼ਰਾਬ ਵੰਡੀ ਜਾ ਰਹੀ ਹੈ। ਤਾਂ ਰਾਜਾ ਵੜਿੰਗ, ਲੁਧਿਆਣੇ ਵਾਲਿਓ ਤੁਸੀਂ ਵੀ ਦੱਸੋ, ਰਵਨੀਤ ਬਿੱਟੂ, ਰਾਜਾ ਵੜਿੰਗ ਜਾਂ ਫਿਰ ਪੱਪੀ, ਕਿਸ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਤੁਸੀਂ ਜ਼ਰੂਰ ਆਪਣੇ ਵਿਚਾਰ ਲਿਖੋ। ਤੇ ਜ਼ਰੂਰੀ ਨਹੀਂ ਮੈਂ ਜਿਹੜੇ ਹਲਕਿਆਂ ਦੇ ਨਾਮ ਲਏ, ਤੁਸੀਂ Punjab ਤੋਂ ਸਾਡੇ ਨਾਲ ਜਿੱਥੋਂ ਵੀ ਜੁੜੇ ਹੋ, ਅਨੰਦਪੁਰ ਸਾਹਿਬ ਤੋਂ, ਜਲੰਧਰ ਤੋਂ, ਜਿੱਥੋਂ ਵੀ ਤੁਸੀਂ ਜੁੜੇ ਹੋ, ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਤੇ ਆਪਣੇ ਉਮੀਦਵਾਰ ਦਾ ਨਾਮ ਜ਼ਰੂਰ ਲਿਖੋ। ਅੰਮ੍ਰਿਤਸਰ ਵਾਲਿਓ, ਗੁਰੂ ਨਗਰੀ ਵਾਲਿਓ, ਤੁਸੀਂ ਦੱਸੋ ਗੁਰਜੀਤ ਔਜਲਾ ਜਿੱਤੇਗਾ, ਕਿਸ ਦੀ ਜਿੱਤ ਹੋਏਗੀ? ਕਮੈਂਟ ਸੈਕਸ਼ਨ 'ਚ ਵਿਚਾਰ ਲਿਖ ਕੇ ਦੱਸੋ ਕਿ ਤੁਸੀਂ ਕਿਸ ਨੂੰ ਵੋਟ ਪਾ ਕੇ ਆਏ ਹੋ ਜਾਂ ਵੋਟ ਪਾਣ ਜਾਂ ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ, ਤਾਂ ਕੜਾ ਮੁਕਾਬਲਾ, ਤਿੱਖਾ ਮੁਕਾਬਲਾ ਉੱਥੇ ਹੁੰਦਾ ਹੋਇਆ ਇਹਨਾਂ ਤਿੰਨਾਂ ਦੇ ਵਿੱਚ ਨਜ਼ਰ ਆਇਆ। ਘੱਟੋ ਘੱਟ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਵੀ ਜ਼ਰੂਰ ਸਾਨੂੰ ਵਿਚਾਰ ਦੱਸੋ ਕਿ ਤੁਹਾਡੇ ਹਿਸਾਬ ਦੇ ਨਾਲ ਕੌਣ ਜਿੱਤ ਰਿਹਾ ਤੁਹਾਡੇ ਇਲਾਕੇ ਦੇ ਵਿੱਚੋਂ। ਹੌਟ ਸੀਟਸ ਦੀ ਗੱਲ ਕਰ ਲਈਏ ਤਾਂ ਸੰਗਰੂਰ ਸਭ ਤੋਂ ਜਿਹੜੀ ਆ ਵੱਡੀ ਹੌਟ ਸੀਟ ਬਣੀ ਹੋਈ ਹੈ। ਲਗਾਤਾਰ ਸੁਖਪਾਲ ਖਹਿਰਾ ਨੇ, ਸਿਮਰਨਜੀਤ ਸਿੰਘ ਮਾਨ ਨੇ, ਮੀਤ ਹੇਰ ਨੇ, ਤਾਂ ਕੜਾ ਮੁਕਾਬਲਾ, ਤਿੱਖਾ ਮੁਕਾਬਲਾ ਉੱਥੇ ਹੁੰਦਾ ਹੋਇਆ ਇਹਨਾਂ ਤਿੰਨਾਂ ਦੇ ਵਿੱਚ ਨਜ਼ਰ ਆਇਆ। ਘੱਟੋ ਘੱਟ ਉੱਥੋਂ ਦੇ ਜਿਹੜੇ ਲੋਕ ਨੇ, ਉਹਨਾਂ ਦਾ ਕਹਿਣਾ।